Ludhiana ਦੇ ਸਾਊਥਰਨ ਬਾਈਪਾਸ ਦੇ ਉੱਤੇ flyover ਦੇ ਉੱਤੇ ਵੱਡਾ ਇੱਕ ਸੜਕ ਦੇ ਉੱਤੇ ਪਾੜ ਪੈ ਜਾਂਦਾ ਵਾ। ਬੀਤੀ ਰਾਤ ਨੂੰ ਇਹ ਜਿਹੜਾ ਵਾ ਪਾੜ ਸੜਕ ਤੇ ਪੈ ਜਾਂਦਾ ਵਾ, ਜਿਸ ਤੋਂ ਬਾਅਦ ਕਿਹਾ ਜਾਂਦਾ ਕਿ ਅਗਰ ਸਹੀ ਸਮੇਂ ਰਹਿੰਦੇ ਇਸ ਨੂੰ ਨਾ ਪਤਾ ਚੱਲਦਾ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਸਾਊਥਰਨ ਬਾਈਪਾਸ ਦੀਆਂ, ਜਿੱਥੋਂ ਲੁਧਿਆਣਾ ਤੋਂ ਰੋਜ਼ ਸਾਹਨੇਵਾਲ ਦੋਰਾਹਾ ਤੇ ਦੋਰਾਹਾ ਤੋਂ ਇੱਧਰ ਲੁਧਿਆਣਾ ਵੱਲ ਨੂੰ ਆਉਣ ਵਾਸਤੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਬਾਈਪਾਸ ਨੂੰ ਹੋ ਕੇ ਨਿਕਲਦੇ ਨੇ। ਤਾਂ ਇੱਕ ਵੱਡਾ flyover ਦੇ ਉੱਤੇ ਜਿਹੜਾ ਵਾ ਗੱਡਾ ਪੈ ਜਾਂਦਾ ਵਾ, ਜਿਸ ਦੇ ਚਲਦੇ ਕਿਹਾ ਜਾਂਦਾ ਕਿ ਅਗਰ ਸਹੀ ਸਮੇਂ ਰਹਿੰਦੇ ਨਾ ਪਤਾ ਚੱਲਦਾ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹੁਣ ਜਿਹੜਾ ਵਾ ਟ੍ਰੈਫਿਕ ਜਾਮ ਦੀ ਸਥਿਤੀ ਬਣੀ ਹੋਈ ਹੈ ਤੇ ਇਸ ਦੇ ਚਲਦੇ ਵੱਡਾ ਜਿਹੜਾ ਵਾ ਟ੍ਰੈਫਿਕ ਜਾਮ ਬਣਿਆ ਹੋਇਆ ਵਾ ਤੇ ਲੋਕਾਂ ਨੂੰ ਵੀ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਕਿਉਂਕਿ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਾਹਨ ਇਸ flyover ਤੋਂ ਨਿਕਲ ਕੇ ਜਾਂਦੇ ਨੇ। ਤਾਂ ਦੇਖਣਾ ਇਹ ਹੋਏਗਾ ਕਿ ਇਹ ਹੁਣ ਕਦੋਂ ਇਸ ਦੀ ਮੁਰੰਮਤ ਹੁੰਦੀ ਹੈ ਤੇ ਇਸ ਹਾਦਸੇ ਦੇ ਪਿੱਛੇ ਕਾਰਨ ਕੀ ਨੇ। ਐਮਐਲਏ ਗੁਰਪ੍ਰੀਤ ਗੋਗੀ ਵੀ ਇੱਥੇ ਪਹੁੰਚੇ ਹੋਏ ਨੇ ਤੇ ਮੌਕੇ ਦਾ ਜਾਇਜ਼ਾ ਲੈਣ ਵਾਸਤੇ ਆਏ ਹੋਏ ਨੇ ਤੇ ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਫਲਾਈਓਵਰਾਂ ਦੇ ਉੱਤੇ ਇਸ ਤਰ੍ਹਾਂ ਦੇ ਸੜਕਾਂ ਦੇ ਟੁੱਟਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਇਸ ਤਰ੍ਹਾਂ ਦੇ flyover ਬਣਦੇ ਨੇ ਤਾਂ ਉਹਨਾਂ ਦੀ ਮਿਆਦ ਨਹੀਂ ਨਿਰਧਾਰਿਤ ਕੀਤੀ ਜਾਂਦੀ ਕਿ ਕਿੰਨੇ ਸਾਲਾਂ ਵਾਸਤੇ ਇਹ flyover ਬਣਦੇ ਨੇ, ਜਾਂ ਸਮੇਂ-ਸਮੇਂ ਸਿਰ ਇਹਨਾਂ ਦੀ ਮੇਨਟੇਨੈਂਸ ਨਹੀਂ ਜਿਹੜੀ ਹੈ ਕਰਵਾਈ ਜਾਂਦੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਵੱਡਾ ਇੱਕ ਟੋਇਆ ਵਾ ਪੈ ਗਿਆ ਵਾ ਤੇ ਸੜਕ ਆਰ-ਪਾਰ ਹੁੰਦੀ ਹੋਈ ਨਜ਼ਰ ਆ ਰਹੀ ਆ।
ਵੱਧ ਤੋਂ ਵੱਧ ਅਸੀਂ ਐਕਸ਼ਨ ਕਰਾਂਗੇ ਤੇ ਬਹੁਤ ਜਲਦੀ ਐਕਸ਼ਨ ਕਰਾਂਗੇ।
flyover ਨੂੰ ਲੈ ਕੇ ਕੀ ਨਿਯਮ ਕੀ ਹੈ ਕਿ ਕਿੰਨੇ ਸਾਲ ਵਾਸਤੇ ਇਹ flyover ਦੀ ਮਿਆਦ ਕਦੋਂ ਕਿੰਨੀ ਸੀਗੀ ਤੇ ਮੇਨਟੇਨੈਂਸ ਨੂੰ ਲੈ ਕੇ ਕੀ ਨਿਯਮ ਹੈ?
ਇਹਦਾ ਇਦਾਂ ਹੁਣ ਪੀਡਬਲਯੂਡੀ ਵਾਲਿਆਂ ਨੂੰ ਬੁਲਾਉਂਗਾ, ਉਹਨਾਂ ਨੂੰ ਪੁੱਛ, ਰਾਤੀ ਐਸਸੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੂੰ ਪੁੱਛਿਆ ਉਹਨਾਂ ਦਾ ਵਰਕ ਆਰਡਰ ਪੁਰਾਣਾ ਕੱਢਣ, ਐਗਰੀਮੈਂਟ ਕੱਢਣ, ਜੋ ਵੀ ਉਹਨਾਂ ਨਾਲ ਹੋਇਆ ਹੋਇਆ ਵੀ ਏਐਮਸੀ ਦਿੱਤੀ ਹੋਈ ਹੈ, ਨਹੀਂ ਦਿੱਤੀ, ਕੀ ਗੱਲ ਆ, ਕੀ ਬਾਤ ਆ, ਉਹ ਸਾਰਾ ਅਸੀਂ ਰਿਕਾਰਡ ਚੈੱਕ ਕਰਦੇ ਹਾਂ ਹੁਣੇ।
ਤਾਂ ਕੀ ਲੱਗਦਾ ਕਿ ਵੱਡਾ ਟ੍ਰੈਫਿਕ ਜਾਮ ਹੈ, ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ ਬਿਲਕੁਲ, ਇਹ 'ਚ ਕੋਈ ਦੂਜੀ ਦੋ ਰਾਏ ਨਹੀਂ। ਦੇਖੋ ਕਿੰਨਾ ਜਾਮ ਲੱਗਿਆ ਹੋਇਆ ਔਰ ਇਹ ਵੱਡੀ ਲਿੰਕ ਰੋਡ ਹੈਗੀ ਆ ਜਿਹੜੀ ਕਿ ਸਾਰੀ ਦਿੱਲੀ ਤੋਂ ਚੰਡੀਗੜ੍ਹ ਤੇ ਅੰਮ੍ਰਿਤਸਰ, ਜਲੰਧਰ ਤੱਕ ਲੋਕ ਇਸ ਰਸਤੇ ਤੇ ਜਾਂਦੇ ਨੇ। ਸਾਊਦਰਨ ਬਾਈਪਾਸ ਆ ਸਾਡਾ ਔਰ ਇਹ ਸਭ ਤੋਂ ਪ੍ਰੋਮੀਨੈਂਟ ਪੁਲ ਹੈਗਾ ਇਹ ਔਰ ਸ਼ਹਿਰ ਦੇ ਵਿੱਚ ਪੁਲ ਹੈਗਾ।
ਤਾਂ ਲੱਗਦਾ ਕਿ ਜਿਸ ਤਰ੍ਹਾਂ ਜੇ ਮਤਲਬ ਕਿ ਟੋਇਆ ਨਜ਼ਰ ਆ ਰਿਹਾ, ਨੀਚੇ ਜ਼ਮੀਨ ਨਜ਼ਰ ਆਉਂਦੀ ਹੈ, ਅਗਰ ਥੋੜਾ ਜਿਹਾ ਵੱਡਾ ਟੋਇਆ ਹੋਵੇ ਤਾਂ ਵੱਡਾ ਹਾਦਸਾ ਹੋ ਸਕਦਾ ਸੀ।
ਬਿਲਕੁਲ, ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਬਹੁਤ ਜਲਦੀ ਸਾਨੂੰ ਅਲਰਟ ਕਰਤਾ। ਤੁਹਾਡਾ ਮਾਨਯੋਗ ਅਸੀਂ ਮੀਡੀਆ ਦਾ ਵੀ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਨੂੰ ਹਮੇਸ਼ਾ ਅਲਰਟ ਮੋਡ ਤੇ ਰੱਖਦੇ ਹੋ ਤਾਂ ਕਿ ਅਸੀਂ ਕੋਈ ਵੀ ਐਸੀ ਅਣਸੁਖਾਵੀਂ ਘਟਨਾ ਨਾ ਹੋਣ ਦਈਏ ਜਿਹਨਾਂ ਸਾਡੇ ਆਮ ਲੋਕਾਂ ਨੂੰ ਪਰੇਸ਼ਾਨੀ ਆਵੇ।
ਤੇ ਕੀ ਲੱਗਦਾ ਕਿ flyover ਜਦੋਂ ਬਣਦੇ ਆ, ਲੋਕਾਂ ਦਾ ਵਿਸ਼ਵਾਸ ਹੁੰਦਾ ਕਿ flyover ਤੋਂ ਨਿਕਲਦੇ ਆ ਕਿ ਮਜ਼ਬੂਤ ਬਣੇ ਹੁੰਦੇ ਆ, ਤਾਂ ਪਹਿਲਾਂ ਜਿਹੜਾ ਫਿਰੋਜ਼ਪੁਰ ਰੋਡ ਤੇ flyover ਬਣਿਆ ਉਹਦੀ ਵੀ ਸਲੈਬ, ਨਵੇਂ flyover ਦੀ ਸਲੈਬ ਗਿਰ ਜਾਂਦੀ ਆ, ਤਾਂ ਇਹ ਪੁਰਾਣੇ flyover ਦਾ ਜਿਹੜਾ ਵਾ ਇਹ ਇਸ ਤਰ੍ਹਾਂ ਦਾ ਟੋਇਆ ਦੇਖਣ ਨੂੰ ਮਿਲਦਾ, ਖੱਡਾ ਦੇਖਣ ਨੂੰ ਮਿਲਦਾ ਵਾ। ਕਿ ਜਿਹੜਾ ਵਾ ਨਿਯਮ ਸਖਤ ਨਹੀਂ ਹੋਣੇ ਚਾਹੀਦੇ?
ਬਿਲਕੁਲ ਨਿਯਮ ਸਖਤ ਹੋਣੇ ਚਾਹੀਦੇ ਔਰ ਸਖਤੀ ਵਰਤਾਂਗੇ ਵੀ। ਸਾਡੀ ਸਰਕਾਰ ਦੇ ਵਿੱਚ ਸਖਤੀ ਵੀ ਹੈਗੀ ਆ। ਅਸੀਂ ਕਿਸੇ ਵੀ ਐਸੇ ਬੰਦੇ ਨੂੰ ਟੋਲਰੇਟ ਨਹੀਂ ਕਰਦੇ ਜਿਹੜਾ ਕਰਪਟ ਹੋਵੇ ਤੇ ਜਿਹੜਾ ਸਾਡੇ ਸਰਕਾਰ ਦਾ ਨਾਮ ਬਦਨਾਮ ਕਰੇ।
ਤਾਂ ਦੋ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਢਾਈ ਸਾਲ ਹੋ ਗਏ, ਕੀ ਇਹਦੀ ਮੇਨਟੇਨੈਂਸ ਨਹੀਂ ਹੋਈ ਸੀਗੀ? ਕਿ ਮੇਨਟੇਨੈਂਸ ਹੋਣੀ ਵੀ ਜ਼ਰੂਰੀ ਹੈ ਜਦੋਂ ਕੋਈ ਸੜਕ ਬਣਦੀ ਆ ਜਾਂ ਕੋਈ,
ਇੱਦਾਂ ਨਾ ਮੇਰੀ ਗੱਲ ਮੇਰੀ ਗੱਲ ਇੱਦਾਂ ਇਹਦਾ ਹੁਣ ਅਸੀਂ ਰਿਕਾਰਡ ਸਾਡਾ ਕਢਵਾ ਰਹੇ ਹਾਂ। ਬੁਲਾਇਆ ਮੈਂ ਸੀਵਰੇਜ ਸਾਰੇ ਪੀ ਡਬਲਿਊ ਵਾਲੇ ਬੁਲਾਏ ਨੇ ਆਫੀਸਰ, ਬੁਲਾ ਕੇ ਇਹਦਾ ਸਾਰਾ ਡਾਟਾ ਕਢਾਉਂਦੇ ਹਾਂ, ਦੇਖਦੇ ਕਿੱਥੇ ਕੀ ਪ੍ਰੋਬਲਮ ਹੈਗੀ, ਉਹਨਾਂ ਹੱਲ ਕੱਢਦੇ ਆ ਉਹਦਾ।
ਤਾਂ ਮੇਨਟੇਨੈਂਸ ਹੁੰਦੀ ਰਹੀ ਆ।
ਬੁਲਾ ਕੇ ਦੇਖਦੇ ਆ ਨਾ ਰਿਕਾਰਡ 'ਚ ਕੀ ਲਿਖਿਆ ਹੋਇਆ ਉਹਨਾਂ ਦੇ, ਜੋ ਹੋਇਆ ਜੇ ਜਿਹਦੀ ਜ਼ਿੰਮੇਵਾਰੀ ਹੋਈ ਉਹਨੂੰ ਅਸੀਂ ਬਖਸ਼ਾਂਗੇ ਥੋੜ੍ਹੀ।
ਜੀ ਬਿਲਕੁਲ, ਇਹ ਸੀਗੇ ਐਮਐਲਏ ਗੁਰਪ੍ਰੀਤ ਗੋਗੀ, ਕਹਿੰਦੇ ਨਜ਼ਰ ਆਏ ਨੇ ਕਿ ਪਿਛਲੀ ਸਰਕਾਰ ਦੇ ਸਮੇਂ ਇਹ flyover ਬਣੇ ਨੇ, ਤਾਂ ਹੁਣ ਰਿਕਾਰਡ ਖੰਗਾਲ ਰਹੇ ਆ ਤੇ ਜਿਸ ਦੀ ਜ਼ਿੰਮੇਵਾਰੀ ਬਣੇਗੀ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤਾਂ ਮੇਨਟੇਨੈਂਸ ਨੂੰ ਲੈ ਕੇ ਜਦੋਂ ਸਵਾਲ ਪੁੱਛੇ ਗਏ ਕਿ ਢਾਈ ਸਾਲ ਹੋ ਗਏ ਨੇ ਸਰਕਾਰ ਤੁਹਾਡੀ ਆ ਪੰਜਾਬ ਦੇ ਵਿੱਚ, ਤੇ ਮੇਨਟੇਨੈਂਸ ਨੂੰ ਲੈ ਕੇ ਕੀ ਨਿਯਮ ਹੈ? ਸਰ flyover ਬੇਸ਼ੱਕ ਪਿਛਲੀ ਸਰਕਾਰਾਂ ਦੇ ਸਮੇਂ ਦੇ ਬਣੇ ਹੋਏ ਨੇ, ਪਰ ਮੇਨਟੇਨੈਂਸ ਵੀ ਜ਼ਰੂਰੀ ਹੁੰਦੀ ਹੈ। ਤਾਂ ਕਹਿੰਦੇ ਨੇ ਕਿ ਰਿਕਾਰਡ ਦੇਖ ਕੇ ਮੇਨਟੇਨੈਂਸ ਦੀ ਜ਼ਿੰਮੇਵਾਰੀ ਜਿਸ ਦੇ ਵਿਭਾਗ ਦੀ ਹੋਏਗੀ ਉਸ ਦੇ ਉੱਤੇ ਵੀ ਕਾਰਵਾਈ ਕਰਾਂਗੇ। ਤਾਂ ਵੱਡਾ ਖੱਡਾ ਜਿਹੜਾ ਵਾ flyover ਦੇ ਉੱਤੇ ਦੇਖਣ ਨੂੰ ਮਿਲਿਆ। ਗਨੀਮਤ ਇਹ ਰਹੀ ਹੈ ਕਿ ਇੱਕ ਵੱਡੇ ਹਾਦਸੇ ਤੋਂ ਬਚਾਵ ਰਿਹਾ ਵਾ, ਨਹੀਂ ਤਾਂ ਕਈ ਕੀਮਤੀ ਜਾਨਾਂ ਇਸ ਖੱਡੇ ਦੇ ਚਲਦੇ ਜਾ ਸਕਦੀਆਂ ਸੀਗੀਆਂ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਕੀ ਕਾਰਵਾਈ ਹੁੰਦੀ ਹੈ ਤੇ ਕਿ ਦੋਸ਼ੀਆਂ ਨੂੰ ਕੀ ਸਜ਼ਾ ਮਿਲਦੀ ਹੈ। ਕੈਮਰਾ ਪਰਸਨ ਰੋਹੀ ਦੇ ਨਾਲ ਵਿਵੇਕ ਢੱਲ, Punjab Tak, ludhiana.